ਨਾਬਾ ਵਿੱਚ ਪੁਲਿਸ ਅਤੇ ਕਿਸਾਨਾਂ ਵਿਚਾਲੇ ਹੋਈ ਝੜਪ ਮਾਮਲੇ ਵਿੱਚ ਵੱਡਾ ਅਪਡੇਟ ਆਇਆ ਪੁਲਿਸ ਨੇ ਇੱਕ ਕਿਸਾਨਾਂ ਵਿਚਾਲੇ ਕੁਝ ਮੰਗਾਂ ਤੇ ਸਹਿਮਤੀ ਬਣਾਈ ਗਈ ਹੈ ਕਿਸਾਨਾਂ ਦੀ ਸ਼ਿਕਾਇਤ ਹੀ ਆਪਾਗੋ ਪੰਕਜ ਪੱਪੂ ਖਿਲਾਫ ਹੋਰ ਕੇਸ ਦਰਜ ਹੋਵੇਗਾ ਦੋਵੇਂ ਮਾਮਲੇ ਸੀਆਈਐਸਟਾਫ ਪਟਿਆਲਾ ਤਬਦੀਲ ਕੀਤੇ ਗਏ ਹਨ ਡੀਐਸਪੀ ਮਨਦੀਪ ਕੌਰ ਅਤੇ ਕਿਸਾਨਾਂ ਅਭਿਚਾਲੇ ਤੱਕ ਮੁਕੀ ਮਾਮਲੇ ਵਿੱਚ ਵੀ ਸਮਝੌਤਾ ਹੋ ਗਿਆ ਦੋਵੇਂ ਪਾਸੇ ਇੱਕ ਦੂਜੇ ਖਿਲਾਫ ਕੋਈ ਸ਼ਿਕਾਇਤ ਨਹੀਂ ਕਰਨਗੇ ਯਾਦ ਰੱਖਿ ਇਹ ਵਿਵਾਦ ਸ਼ਬੂ ਮੁਰਚੇ ਦੌਰਾਨ ਗੁੰਮ ਹੋਈਆਂ ਟਰਾਲੀਆਂ ਨੂੰ ਲੈ ਕੇ ਸ਼ੁਰੂ ਹੋਇਆ ਸੀ ਜੀ ਹੁਣ ਜਿਹੜੀ ਮੀਟਿੰਗ ਹੋਈ ਆ ਕੀ ਵੇਖੋ ਦੋ ਮੀਟਿੰਗਾਂ ਸਾਡੀਆਂ ਇੱਥੇ ਨਾਬੇ ਦੇ ਐਸ.ਪੀ ਦਫ਼ਤਰ ਵਿੱਚ ਪੁਲਿਸ ਪ੍ਰਸ਼ਾਸਨ ਨਾਲ ਹੋਈਆਂ ਪਹਿਲੀ ਮੀਟਿੰਗ ਵਿੱਚ ਜੋ ਕੁਝ ਪੱਖ ਵਿਚਾਰੇ ਗਏ ਦੂਜੀ ਮੀਟਿੰਗ ਦੇ ਵਿੱਚ ਹੁਣ ਜਿਹੜੇ ਮੈਂ ਸਿੱਤੇ ਤੇ ਆਪਾਂ ਪੁੱਜੇ ਹੈਗੇ ਕਿ ਅਸੀਂ ਤਰੰਤ ਜਿਹੜੀ ਐਫਆਈਆਰ ਹੈ ਆਪਣੀ ਐਪਲੀਕੇਸ਼ਨ ਦੇ ਆਧਾਰ 'ਤੇ ਉਹ ਦਰਜ ਕਰਨ ਲੱਗਦੇ ਆ ਜਦੋਂ ਤਰੰਤ ਸਾਡੀ ਐਫਆਈਆਰ ਤਿਆਰ ਹੋ ਗਈ ਅਸੀਂ ਤੁਹਾਨੂੰ ਕਾਪੀ ਦੇ ਦੇਵਾਂ ਕਿਹੜੀ ਐਫਆਈਆਰ ਦੀ ਗੱਲ ਕਰਦੇ ਕਿ ਜਿਹੜੀ ਜੋ ਸਾਡੀਆਂ ਟਰਾਲੀਆਂ ਸੰਭੂ ਤੋਂ ਚੋਰੀ ਹੋਈਆਂ ਸੀ ਉਹ 90 ਦੇ ਵਿੱਚ ਆਈਆਂ ਸੀ ਤੋਂ ਕੌਕੇ ਜੋ ਸਮਾਨ ਬਰਾਮਦ ਹੋਇਆ ਇੱਕ ਟਰਾਲੀ ਇਸੇ ਸੁੰਨੀ ਜਗ੍ਹਾ ਦੇ ਵਿੱਚ ਖੜੀ ਕੀਤੀ ਗਈ ਸੀ ਦੇ ਮੰਕੀ ਤੇ ਵੀ ਐਫ ਆਰ ਦਾ ਦੇ ਕਰਕੇ ਬੰਦਿਆਂ ਤੇ ਬਾਈ ਨੇ ਪਰਚਾ ਦੇ ਕੇ ਇਹ ਕੇਸ ਹੈ ਜਿਹੜਾ ਇਹ ਇੰਨਾ ਜਲਦੀ ਸਾਨੂੰ ਪੁੱਟ ਕਰਕੇ ਦੇ ਉਹ ਬੰਦੇ ਦੀ ਗ੍ਰਿਫਤਾਰੀ ਕਰ ਉਹ ਹਰਮਾਨ ਤੇ ਤਾਂ ਕਿ ਸੱਚ ਲੋਕਾਂ ਦੇ ਸਾਹਮਣੇ ਆਵੇ ਕਿੰਨਾ ਸਮਾਨ ਕਿਉਂ ਟਾਲੀਆਂ ਦੇ ਵਿੱਚ ਬਹੁਤ ਸਾਰਾ ਸਮਾਨ ਸੀ ਜਿਹਦੇ ਵਿੱਚ ਭਾਂਡੇ ਸੀਗੇ ਕੱਪੜੇ ਸੀਗੇ ਸਿਲੰਡਰ ਸੀਗੇ ਏ.ਟੀ. ਸੀਗੇ ਕੂਲਰ ਸੀਗੇ ਪੱਖੇ ਸੀਗੇ ਇਹ ਸਾਰੇ ਕਿੰਨੇ ਬੰਦੇ ਝੜ ਬਹੁਤ ਹੈਗੇ ਕਿਹਦੇ ਟਰੈਕਟਰ ਗਏ ਆ ਕੀ ਦੇ ਘਰੇ ਟਰਾਲੀਆਂ ਖੜੀਆਂ ਗਈਆਂ ਇਹਦਾ ਕੁਆੜੀਆ ਇਹਨਾਂ ਵੱਡੇ ਹੋਏ ਸਮਾਨ ਨੂੰ ਲੈ ਇੱਕ ਪੰਕਜ ਬੱਕੂ ਦੇ ਪਰਚਾ ਦਰਜ ਹੈ ਲਾਉਣ ਨੂੰ ਵੀ ਦੂਜੇ ਦੀ ਮੰਗ ਕਰਦੇ ਜਿਹੜੀ ਲਾਰਚ ਦੀ ਮਿਹਰ ਬਿਲਕੁਲ ਬੱਕੂ ਪੰਕਜ ਦੇ ਇੱਕ ਪਰਚਾ ਹੋਰ ਦਰਜੇ ਕਰਾਉਣ ਦੀ ਮੰਗ ਕਰਦਾ ਲਾਰਚ ਵੀ ਟਰਾਲੀ ਵਾਲਾ ਵੀ ਤੇ ਜਿਹੜੀ ਟਰਾਲੀ ਦੇ ਪੈਰ ਕਦੇ ਤਰਾਕਤ ਹੋਣੇ ਰਹਿੰਦੇ ਸੀ ਉਹਦੇ ਖਨਾਕ ਕਿਥੇ ਉਹ ਪਰਚਾ ਵੀ ਬੱਕੂ ਪੰਕਜ ਤੇ ਹੋਊਗਾ ਕਿਉਂਕਿ ਉਹ ਵੀ ਉਹਦੇ ਅੰਦਰੋਂ ਸਮਾਨ ਬਰਾਮਦ ਹੋਇਆ ਸੋ ਇਸ ਕਰਕੇ ਇਹਨਾਂ ਨੇ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਹੈ ਦੇਖਦੇ ਕਿੰਨੇ ਸਮੇਂ ਚ ਵਈਆ ਲਾਚੋਂ ਕੇ ਸਾਡੇ ਕੋਲੇ ਆ ਜਾਂਦੀ ਹੈ ਅਸੀਂ ਉੱਥੇ ਬੈਠੇ ਆਂ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਅਸੀਂ ਮੰਗ ਕੀਤੀ ਹੈ ਵੀ ਜਿਹੜਾ ਇਹ ਕੇਸ ਹੈਗਾ ਇਹ ਸੀਆਈ ਸਟਾਫ ਨੂੰ ਅਫੀਸਰਾਂ ਨੂੰ ਦਿੱਤਾ ਜਾਵੇ ਤਾਂ ਕਿ ਇਹ ਸਾਨੂੰ ਜੋ ਲੱਗ ਰਿਹਾ ਵੀ ਪ੍ਰਸ਼ਾਸਨ ਦਾ ਜੋ ਇਹਦਾ ਰਵਈਆ ਇੱਥੋਂ ਦੇਦਾ ਨਾ ਭੇ ਦੇਦਾ ਇਹ ਸਾਡੇ ਕੇਸ ਨੂੰ ਬੰਨੇ ਨਹੀਂ ਲਾਏਗਾ ਕਿਉਂਕਿ ਦਬਾਅ ਕਿਤੇ ਨਾ ਕਿਤੇ ਪੋਲੀਟਿਕਲ ਪਾਰਟੀਆਂ ਦੇ ਹੁੰਦੇ ਆ ਜਿਵੇਂ ਆਮ ਆਦਮੀ ਪਾਰਟੀ ਦੇ ਚਿਹਤੇ ਪੱਪੂ ਖੋੜੀ ਜਾਂ ਉਹਦੀ ਪਤਨੀ ਸਿਆਨਤਾ ਚਾਵਲਾ ਇੱਥੋਂ ਦੀ ਨਗਰ ਕੌਂਸਲ ਦੀ ਪ੍ਰਧਾਨ ਸੀ ਅਸੀਂ ਨੇ ਮੰਗ ਰੱਖੀ ਹੈ ਪ੍ਰਸ਼ਾਸਨ ਨੇ ਹਮੇਸ਼ਾ ਪਰਿਭੀ ਇਹ ਕੇਸ ਤੁਹਾਡਾ ਸੀਆਈ ਨੂੰ ਦੇ ਦਿੱਤਾ ਜਿਹੜਾ ਅੱਜ ਦਾ ਇਨਸੀਡੈਂਟ ਜਿਹੜਾ ਡੀਐਸਪੀ ਦਾ ਜਿਹੜਾ ਕਲੈਸ਼ ਹੋਇਆ ਜੀ ਉਹਦੇ ਚ ਕੀ ਦੇਖੋ ਡੀਐਸਪੀ ਦਾ ਜਿਹੜਾ ਮਸਲਾ ਸੀ ਉਹ ਸੀ ਕਿਉਂਕਿ ਡੀਐਸਪੀ ਜੋ ਬੀਟੀ ਹੈ ਆਪਣੇ ਪਰਿਵਾਰਾਂ ਚੋਂ ਅਸੀਂ ਪਹਿਲਾਂ ਵੀ ਇਹੀ ਗੱਲ ਕਹਿੰਦੇ ਸਾਡਾ ਕੋਈ ਉਹਦੇ ਕਸੂਰ ਨਹੀਂ ਸੀ ਨਾ ਹੀ ਕੋਈ ਦੋਸ਼ ਉਹਨਾਂ ਨੂੰ ਥੱਲੀ ਕਰਵਾਈ ਹੈ ਵੀ ਦੇਖੋ ਸਾਡਾ ਕੋਈ ਅੰਦਾ ਕਿਸੇ ਨੂੰ ਇਸ ਤਰ੍ਹਾਂ ਮਾੜੇ ਚੰਗੇ ਸ਼ਬਦ ਬੋਲਣ ਦਾ ਨਹੀਂ ਸੀ ਨਾ ਅਸੀਂ ਬੋਲੇ ਇਹਦੇ ਚ ਤੁਸੀਂ ਵੀ ਸਾਡੇ ਹਲਾਣੀਆਂ ਪ੍ਰੋਗਰਾਮ ਦੇ ਵਿੱਚ ਇਹ ਗੱਲ ਟੈਂਟ ਲੱਗੇ ਤੇ ਦਰੀਆਂ ਵਿਸ਼ਿਆਂ ਨੇ ਲੰਘੋਗੇ ਇਹ ਤੁਸੀਂ ਵੀ ਦੇਖੋ ਵੀ ਐਡਾ ਕੀ ਐ ਅਮਰਜੈਂਸੀ ਕੰਮ ਦੀ ਆ ਗਈ ਸਟੇਜ ਤੇ ਤਾਂ ਬੈਠੇ ਸੀਗੇ ਸਾਡੇ ਕੋਲ ਆ ਜਾਂਦੇ ਸਾਨੂੰ ਮਿਲ ਲੈਂਦੇ ਕੋਈ ਅਮਰਜੈਂਸੀ ਕੰਮ ਦੀ ਕਿ ਲੰਘਣਾ ਹੈ ਤੇ ਬੁਲੇ ਨਮੀ ਚ ਲਗਾਉਨੇ ਆ ਨਾ ਚੱਲਦੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਦੇਖ ਲੈਂਦੇ ਜੇ ਸਾਨੂੰ ਲੱਗਦਾ ਲੰਘਾ ਤੇ ਨਹੀਂ ਤਾਂ ਜਦੋਂ ਅਸੀਂ ਤੁਹਾਡਾ ਧਰਾਓ ਕਰ ਰੱਖੇ ਅਲਾਨੀਆਂ ਕੀ ਹੈ ਸਟੇਜ ਨੂੰ ਲਾਨ ਕਰਕੇ ਟੈਂਟ ਲਾਏ ਹੋਏ ਆ ਦਰੀਆਂ ਵਿਸ਼ਿਆਂ ਫਿਰ ਤੁਹਾਨੂੰ ਲੰਘਣੀ ਵੀ ਚਾਹੀਦੀ ਸੋ ਪਹਿਲੀ ਵੱਡੀ ਗੱਲ ਹੈ ਚਲੋ ਉਹਨਾਂ ਨੇ ਵੀ ਆਪਣੇ ਮਨ ਨੂੰ ਇਸ ਗੱਲ ਤੇ ਨਮਾਜ਼ ਸਮਝਿਆ ਉਹ ਅਸੀਂ ਤਾਂ ਕਹਿ ਕੇ ਆਇਆ ਉਹਨਾਂ ਨੇ ਵੀ ਆਪਣੇ ਮਨ ਦੇ ਵਿੱਚ ਸਮਝਿਆ ਹੋਊ ਵੀ ਸ਼ਾਇਦ ਕਿਤਨਾ ਕਿਤੇ ਆਪਾਂ ਤੋਂ ਫਰਕ ਰਿਆ ਅਸੀਂ ਤਾਂ ਇਹ ਸਮਝਦੇ ਆ ਕਿ ਅਦੋਲਣਾ ਚ ਸਾਡੇ ਨਾਲ ਹਮੇਸ਼ਾ ਵੱਡੇ ਤੋਂ ਵੱਡੇ ਇਸ ਤਰ੍ਹਾਂ ਦੇ ਘਰਾਓ ਕੀਤੇ ਹੈਗੇ ਐ ਡੀਪੀ ਉਤੇ ਘਰਾਓ ਕੀਤੇ ਐ ਐਸਐਸ ਦੀਆਂ ਘਰਾਓ ਕੀਤੇ ਐ ਇਹੋ ਜਿਹੇ ਨੌਕਤਾ ਕਰੇ ਨੇ ਜਾਂ ਜੋ ਸਿੱਖਣਾ ਚਾਹੀਦਾ ਮਜ਼ਦਮਾਨ ਨੂੰ ਅਸੀਂ ਦਹੀ ਦੋਵਾਂਗੇ ਗਾਏ ਕੋਈ ਕੋਈ ਕਾਰਵਾਈ ਕਰਾਂਗੇ ਸਾਡਾ ਵੀ ਪਹਿਲਾਂ ਇੱਥੇ ਵੀ ਅਸੀਂ ਵੀ ਕਾਰਵਾਈ ਕਰਨੀ ਸੀ ਅਸੀਂ ਵੀ ਆਪਣੀ ਐਪਲੀਕੇਸ਼ਨ ਦੇਣੀ ਸੀ ਕਿਉਂਕਿ ਮਾਮਾ ਦੀਆਂ ਗੁੱਤਾ ਪੱਟੀਆਂ ਗਈਆਂ ਨੇ ਕੁੰਨੀਆਂ ਲੱਖੀਆਂ ਨੇ ਪੱਗਾਂ ਲੱਖੀਆਂ ਬਹੁਤ ਸਾਰੇ ਬੰਦੇ ਉਹਨਾਂ ਕੱਪੜੇ ਪੜੇ ਗਏ ਇਹ ਅਸੀਂ ਇਹ ਵੀ ਫਿਰ ਜਦੋਂ ਬੱਚੇ ਨੂੰ ਮੂੰਹੋਂ ਦੇਖਦੇ ਆ ਵੀ ਵੱਡੇ ਪਰਿਵਾਰਾਂ ਵਰਗੇ ਬੱਚੇ ਐ ਕਿਤੇ ਨਾ ਕਿਤੇ ਹੋ ਜਾਂਦੇ ਫਰਕ ਤਰਕ ਉਹਨਾਂ ਤੋਂ ਰਹਿ ਜਾਂਦੇ ਨਹੀਂ ਕੋਈ ਗੱਲ ਨਹੀਂ ਜੇ ਉਹ ਨਹੀਂ ਕੋਈ ਆਪਣੇ ਤੇ ਕਾਰਵਾਈ ਕਰਨੀ ਚਾਹੁੰਦੇ ਤਾਂ ਆਪਣਾ ਅਗਲਾ ਫੈਸਲਾ ਕੀ ਹੈ ਅਗਲਾ ਫੈਸਲਾ ਇਹ ਹੈ ਪਹਿਲਾਂ ਐਫ ਆਈ ਆਰ ਆ ਜਾਂਦੇ ਉਹ ਵਿਸ਼ਵਾਸਤਾਂ ਨੂੰ ਦਿੰਦੇ ਆ ਤੇ ਸਟੇਜ ਤੇ ਜਾ ਕੇ ਪੁਲਿਸ ਅਧਿਕਾਰੀ ਜੋ ਗੱਲਬਾਤ ਅਸੀਂ ਕਰਦੇ ਆ ਉਹ ਸਟੇਜ ਤੇ ਕਰਨਗੇ ਆ ਕੇ ਤੇ ਉਹ ਤੋਂ ਬਾਅਦ ਅਖੀ ਇਸ ਗੱਲ ਤੇ ਐਫ ਆਈ ਆਰ ਦੀ ਕਾਪੀ ਆ ਜਾਂਦੀ ਹੈ ਕੇਸ ਟੀ ਆਈ ਐਲ ਕੋਲੇ ਚਲਿਆ ਜਾਂਦਾ ਹੈ ਦੇਖਦੇ ਫਿਰ ਕਿੰਨਾ ਚਿਰ ਉਹਨਾਂ ਨੂੰ ਜ਼ਿੰਮੇਵਾਰ ਕਦੋਂ ਤੱਕ ਕਰਦੇ ਆ ਤੇ ਨਹੀਂ ਫਿਰ ਦੁਬਾਰਾ ਉੱਥੇ ਫਿਰ ਕਾਲੂ ਤਰਨਾ ਹੋਏਗਾ ਜੀ ਕਾਲੂ ਤਰਨਾ ਹੋਏਗਾ ਇਹ ਹਜੇ ਤਾਂ ਤਰਨਾ ਹੈਗਾ ਜਦ ਨਾਲ ਸਾਡੇ ਕੋਲ ਐਫ ਆਈ ਆਰ ਦੀ ਕਾਪੀ ਨਹੀਂ ਆ ਜਾਂਦੀ ਸਾਡੀ ਫੱਲੀ ਕਾਪੀ ਤੇ ਹੋ ਜਾਂਦੀ ਹੈ ਐਫ ਆਈ ਆਰ ਦੀ ਕਾਪੀ ਦੇ ਉੱਤੇ ਉਹਦੇ ਚ ਇਹ ਆਇਆ ਵੀ ਉਹਨਾਂ ਨੇ ਕਿਹਾ ਜਲਦੀ ਅਸੀਂ ਤੁਹਾਨੂੰ ਕਾਪੀ ਦੇਵਾਂਗੇ ਅਸੀਂ ਇਸ ਧਰਨੇ ਨੂੰ ਚਲਾਉਣ ਬਾਰੇ ਇਹਦੀ ਸਾਰੀ ਗੱਲਬਾਤ ਹੈ ਮੋਰਚੇ ਦੀ ਲੀਡਰਸ਼ਿਪ ਨਾਲ ਵਿਚਾਰਾਂਗੇ ਉਹਨਾਂ ਜਾ ਕੇ ਜੇ ਤੁਹਾਨੂੰ ਇਹ ਲੱਗਿਆ ਵੀ ਆਰ ਬਾਕੀ ਜੋ ਇਹਨਾਂ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਹੈ ਸਟੇਜ 'ਤੇ ਕਰਨਗੇ ਕਮਿਟਮੈਂਟ ਉਹ ਕਮਿਟਮੈਂਟ ਤੇ ਖਰੇ ਉਤਰਨ ਦੀ ਗੱਲ ਉਹਨਾਂ ਨੇ ਕਹੀ ਤਾਂ ਅਸੀਂ ਵਿਚਾਰ ਲਾਂਗੇ ਮੋਰਚੇ ਦੀ ਮੀਟਿੰਗ ਚ ਕਿ FIR ਦੇ ਖਿਲਾਫ ਐਫਆਈਆਰ ਦਰਜ ਕਰੀ ਜੋ ਐਪਲੀਕੇਸ਼ਨ ਦੇ ਵਿੱਚ ਨਾਮ ਹੈਗੇ ਨੇ ਪੱਕੂ ਪੰਖ ਜਨਤਾ ਚਾਵਲਾ ਮਨਦੀਪ ਸਿੱਧੂ ਹੋਰ ਵੀ ਅਰਾ ਵਗੈਰਾ ਜੋ ਇਹਨਾਂ ਚ ਨਾਮ ਹੈਗੇ ਨੇ ਉਹ ਸਾਰੇ ਬੰਦੇ ਐਫਆਈਆਰ ਦਰਜ ਹੋ ਗਏ ਇਹਦੇ ਚ ਪੜਤਾਲ ਕਰਕੇ ਹੋਰ ਬਹੁਤ ਸਾਰੇ ਬੰਦੇ ਆ ਸਕਦਾ ਵੀ 15 ਬੰਦੇ ਆ 20 ਬੰਦੇ ਆ 21 ਬੰਦੇ ਆ ਕਿੰਨੇ ਕੁ ਵਾਰੀ ਆ ਸਾਰੇ ਤੇ ਹੋਣੀ ਚਾਹੀਦੀ ਆ ਫੇਰ ਠੀਕ ਠੀਕ ਹੋਰ ਜਿਹੜੇ ਕਿ ਤਾਲਾ ਅੱਗੇ ਕਿ ਕਰ ਲੈਣਾ ਜਿਹੜੇ ਕਿ ਜਿਹੜਾ ਕੀ ਜਿਹੜਾ ਹੈਗਾ ਕਾਰਵਾਈ ਕਰਨ ਦੇ ਵਿੱਚ ਜਿਹੜਾ ਜਿਹੜਾ ਅੱਜ ਕਿਸਾਨਾਂ ਨੇ ਸੰਯੁਕਤ ਕਿਸਾਨ ਮੋਰਚਾ ਨੇ ਅੱਜ ਜਿਹੜਾ ਹੈਗਾ ਕਾਲ ਦਿੱਤੀ ਤੀਗੀ ਤੇ ਉਹਦੇ ਸੰਦਰਭ ਦੇ ਵਿੱਚ ਜਿਹੜਾ ਹੈਗਾ ਉਹਨੇ ਕੁਝ ਮੰਗਾ ਸੀ ਗਿਆ ਤੇ ਉਹ ਮੰਗਾਂ ਜਿਹੜੀਆਂ ਨੇ ਅਡਰੈਸ ਹੋ ਚੁੱਕੀਆਂ ਹੈਗੀਆਂ ਨੇ ਤੇ ਉਹ ਅਬਦਲ ਪੀਸਫੁੱਲ ਜਿਹੜਾ ਕਰਨਾ ਕੰਮ ਕਰ ਰਹੇ ਹੈਗੇ ਨੇ ਤੇ ਦਰਾਨੇ ਕਰਦਾ ਇੱਕ ਨਿੱਕਾ ਜਿਹਾ ਇਨਸੀਡੈਂਟ ਜਿਹੜਾ ਹੈਗਾ ਉਹ ਰਿਪੋਰਟ ਹੋਇਆ ਸੀਗਾ ਕਿ ਸਾਡੇ ਕੁਝ ਮੁਲਾਜ਼ਮਾਂ ਦੇ ਨਾਲ ਜਿਹੜਾ ਹੈਗਾ ਕਈ ਸਣੀ ਹੋ ਗਈ ਸੀ ਕਿ ਮੁਰਚੇ ਦੇ ਕੁਝ ਜਿਹੜਾ ਹੈਗਾ ਵਰਕਰਾਂ ਦੀ ਤੇ ਉਹ ਪੜਤਾਲ ਦੀਨ ਹੈਗੀ ਤੇ ਜੂਨ ਪੜਤਾਲ ਚ ਹੋਏਗਾ ਉਸ ਤਰ੍ਹਾਂ ਜਿਹੜਾ ਹੈਗਾ ਨਿਕਲੇ ਹੁੰਦੇ ਹਨ ਤਾਂ ਨਾਲ ਕਿਤੇ ਵੀ ਹੋਏਗਾ ਮਾਮਲਾ ਕਰ ਦਿੱਤਾ ਵਾਦਾ ਕੀਤਾ ਜਾਵੇ ਇਹ ਕਿਤੇ ਵੱਡੇ ਇਨਵੋਲਵ ਹੋਇਆ ਮਤਲਬ ਕਿ ਕਿਹੜੀ ਚਾਲੀ ਚੋਰੀ ਕਰਨ ਵਾਲਾ ਮਤਲਬ ਆ ਕੀ ਪੁਲਿਸ ਉਹ ਇਨਵੈਸਟੀਗੇਸ਼ਨ ਕੇਸ ਕਰ ਰਹੀ ਹੈ ਯਾਨੀ ਕਰ ਰਹੀ ਹੈ ਇਹ ਪ੍ਰਾਣਾ ਮੈਟਰ ਹੈਗਾ ਵਿੱਚ ਆਲਰੇਡੀ ਐਫ ਆਈ ਆਰ ਹੋਈ ਹੋਈ ਹੈ ਇਹਦੇ ਵਿੱਚ ਕਿਸਾਨਾਂ ਨੂੰ ਕੁਝ ਮੰਗਾ ਸੀ ਗਿਆ ਇਹਦੇ ਵਿੱਚ ਜਿਹੜਾ ਇੱਕ ਕਾਲੀ ਮਿਲੀ ਸੀਗੀ ਉਸ ਸੰਬੰਧ ਕਾਰਵਾਈ ਤੇ ਇੱਕ ਹੋਰ ਜਿਹੜਾ ਹੈਗਾ ਅ ਦੋ ਟੈਰਾ ਸਬੰਧੀ ਸੀ ਉਹਦੀ ਦਰਖਾਸਤ ਕਿਸਾਨਾਂ ਨਾਲ ਦੇ ਦਿੱਤੀ ਹੈਗੀ ਉਹਦੀ ਅਸੀਂ ਪੜਤਾਲ ਕਰਨਿਆਂ ਦੀ ਵਾਜੂ ਕਰਮ ਜਿਹੜੀ ਅਸੀਂ ਕਮਲ ਚਰੇ ਹਾਂਗੇ ਜੀ ਤਾਂ ਫਿਆਲਾ ਨੂੰ ਪ੍ਰਾਪਤ ਕਰਨ ਦੀ ਮੰਗ ਕੀਤੀ ਗਈ ਹੈ ਕੀ ਮੰਗ ਕਰ ਰਹੇ ਹੋ ਸਮਝ ਇਹ ਸਬੰਧੀ ਜਿਹੜਾ ਹੈਗਾ ਸੀਨੀਅਰ ਅਫਸਰਾਂ ਦੇ ਨਾਲ ਜਿਹੜਾ ਹੈ ਧਿਆਨ ਦੇ ਵਿੱਚ ਲਿਆ ਕੇ ਜਿਹੜੀ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਹੈ ਸੀਆਈ ਪਟਿਆਲਾਮ ਦਾ ਯਾ ਫਿਰ ਦਾ ਕਲਾਕ ਕਲੈਸ਼ ਹੋਇਆ ਜੀ ਉਹ ਕਹਿੰਦੇ ਵੀ ਅਸੀਂ ਕਾਰਵਾਈ ਕੋਈ ਨਹੀਂ ਕਰਾਣੀ ਕਿਉਂਕਿ ਅਸੀਂ ਵੀ ਡੀਐਸਪੀ ਦੇ ਖਿਲਾਫ ਤਾਂ ਲਿਖਤੀ ਸ਼ਿਕਾਇਤ ਨਹੀਂ ਕੀਤੀ ਨਹੀਂ ਲੱਗਦਾ ਵੀ ਕੋਈ ਆਪਾ ਤੁਸੀਂ ਸਮਝੋ ਤੁਸੀਂ ਕਿ ਤੱਕ ਬੁਲਣ ਨਿੱਕੀ ਮੋਟੀ ਕਫਨ ਜੀ ਇਹ ਪੜਤਾਲ ਦੇ ਦੇ ਨਹੀਂ ਲੱਗਦਾ ਵੀ ਉਹ ਕਹਿੰਦੇ ਜੀ ਅਸੀਂ ਧਰਨਾ ਕਾਹ ਚੱਕਾਂਗੇ ਇਹ ਸਾਨੂੰ ਐਫ ਆਈ ਆਰ ਵੀ ਕਾਪੀ ਦਿੱਤੀ ਜਾਊਗੀ ਨਮਿਤ ਰਣ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈਗੀ ਪਰਾਂ ਗੱਲਬਾਤ ਹੋ ਚੁੱਕੀ ਦਾ ਜੀ ਇਹ ਦਰਖਾਸਤ ਹੈਗੀ ਹੈ ਮੈਟਰ ਦਾ ਜਾਤ ਦਾ ਮੈਟਰ ਹੈ ਜਿਵੇਂ ਅੱਗੇ ਆਏਗਾ ਦੋ ਹੀ ਬਿਆਨ ਦੇ ਵਿੱਚ ਆ ਬਿਆਨ ਦੇ ਦਾ ਕੀ ਭਾਈ ਹੋਰੀ ਨਵੀਂ ਦੇ ਹਾਂਜੀ ਬਿਲਕੁਲ ਬਿਆਨ ਦੇ ਦਾ ਜਿਨ੍ਹਾਂ ਜਿਨ੍ਹਾਂ ਖਿਲਾਫ ਦੋਸ਼ ਲਾਇਆ ਉਹਨਾਂ ਤੇ ਖਿਲਾਫ ਕਰ ਸਕਦਾ ਇਹ ਤੇ ਪੜਤਾਲ ਦਾ ਮੈਟਰ ਹੋ ਦੇ ਰਿਹਾ ਹੈਗੀ ਐਪਲੀਕੇਸ਼ਨ ਦੇ ਦਿੱਤੀ ਹੈਗੀ ਅਸੀਂ ਉਹਦੇ ਮੁਤਾਬਕ ਬਣਦੀ ਕਾਨੂੰਨ ਦੇ ਅਨੁਸਾਰ ਕਰ ਲਈ ਅਮੋਚਲੇ ਆ ਉਹਨਾਂ ਕਿਤਾਬ ਦੇ ਪੁਸਤਾ ਪਤਰਾ ਨਿਪੜ ਕੇ ਕਰਾਂਗੇ ਦੋਨ ਵਰਸ ਆਲਮੋਸਟ ਨਿਬੜ ਚੁੱਕੇ ਹੈਗੇ। ਕਾਨੂੰਨ ਕਹਿੰਦੇ ਕਿੰਨੇ ਤਰੀਕੇ ਐਫ ਆਈ ਆਰ ਦੀ ਕਾਪੀ ਸਾਹਮਣੇ ਜੁੜ ਗਈ ਅਸੀਂ ਇੱਕ ਪੁਸ਼ਟੀਆਮਾ ਦੇ। ਇਹ ਐਫ ਆਈ ਆਰ ਦਰਜ ਹੋ ਚੁੱਕੀ ਨਾਲ ਗੱਲਬਾਤ ਹੋ ਚੁੱਕੀ ਹੈਗੀ ਤੁਹਾਡੀ ਅੱਥ ਤੇ ਸਹਿਮਤੀ ਬਣ ਚੁੱਕੀ ਹੈਗੀ। ਤਾਂ ਕਿਹਨਾ ਕਿਹਨਾ ਦੇ ਨਾਮ ਐਡ ਕਰਨ ਦੀ ਗੱਲ ਕਰੀ ਜੀ। ਇਹ ਪ੍ਰਤਾਵ ਅਧੀਨ ਇਹ ਐਪਲੀਕੇਸ਼ਨ ਲੱਗੀ ਹੈਗੀ ਉਹ ਤੁਸੀਂ ਵੇਖਦੇ ਹੋ।